ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਅਸੀਂ ਆਪਣੇ ਇਤਿਹਾਸ ਦੀ, ਸਿੱਖ ਧਰਮ ਦੀ ਗੱਲ ਹੀ ਨਹੀਂ ਕਰ ਸਕਦੇ। ਜਦੋਂ ਅਸੀਂ ਸਿੱਖ ਧਰਮ ਦੀ ਗੱਲ ਕਰਦੇ ਹਾਂ ਜਾਂ ਆਪਣੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਕਈ ਲੋਕ ਵਿੱਚ ਲੱਤਾਂ ਅੜਾਉਣ ਲੱਗ ਪੈਂਦੇ ਆ। ਇੱਕ ਬੰਦੇ ਨੇ ਮੈਨੂੰ ਕਮੈਂਟ ਕੀਤਾ ਕਿ ਬੰਦਾ ਸਿੰਘ ਬਹਾਦਰ ਹਿੰਦੂ ਸੀ। ਉਹ ਅਸੀਂ ਕਦੋਂ ਕਹਿੰਦੇ ਆ ਕਿ ਉਹ ਹਿੰਦੂ ਨਹੀਂ ਸੀ? ਉਹ ਹਿੰਦੂ ਉਨਾ ਚਿਰ ਸੀ ਜਿੰਨਾ ਚਿਰ ਉਹ ਜੰਗਲਾਂ ਦੇ ਵਿੱਚ ਭਟਕਦਾ ਸੀ। ਨੰਦੇੜ ਦੇ ਜੰਗਲਾਂ ਵਿੱਚ ਜਿੰਨੀ ਦੇਰ ਉਹ ਭਟਕਦਾ ਰਿਹਾ, ਉਨੀ ਦੇਰ ਉਹ ਹਿੰਦੂ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਸ਼ਹੀਦ ਹੋ ਗਏ ਸੀ ਤੇ ਗੁਰੂ ਸਾਹਿਬ ਨੇ ਨੰਦੇੜ ਵੱਲ ਨੂੰ ਚਾਲੇ ਪਾ ਦਿੱਤੇ ਸੀ। ਜਦੋਂ ਸਿੱਖਾਂ ਨੇ ਗੁਰੂ ਸਾਹਿਬ ਤੋਂ ਪੁੱਛਿਆ ਕਿ ਹੁਣ ਤੁਸੀਂ ਕਿੱਧਰ ਚੱਲੇ ਆ, ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਨੰਦੇੜ ਦੇ ਜੰਗਲਾਂ ਦੇ ਵਿੱਚ ਕੋਈ ਸਿੱਖ ਤੁਹਾਡੇ ਵਰਗਾ ਮੇਰੀ ਉਡੀਕ ਕਰ ਰਿਹਾ ਬਹੁਤ ਦੇਰ ਤੋਂ। ਤੇ ਗੁਰੂ ਸਾਹਿਬ ਜਦੋਂ ਨੰਦੇੜ ਦੇ ਜੰਗਲਾਂ ਦੇ ਵਿੱਚ ਪਹੁੰਚੇ ਤੇ ਬੰਦੇ ਬੈਰਾਗੀ ਨੂੰ ਦਰਸ਼ਨ ਦਿੱਤੇ, ਤੇ ਬੰਦਾ ਬੈਰਾਗੀ ਜਿਹੜਾ ਗੁਰੂ ਸਾਹਿਬ ਦੀ ਉਡੀਕ ਦਿਲੋਂ ਕਰ ਰਿਹਾ ਸੀ, ਉਹ ਗੁਰੂ ਸਾਹਿਬ ਦੇ ਇੱਕਦਮ ਚਰਨੀਂ ਡਿੱਗ ਪੈਂਦਾ ਹੈ। ਤੇ ਗੁਰੂ ਸਾਹਿਬ ਨੇ ਉਸ ਨੂੰ ਚੱਕਿਆ ਤੇ ਆਪਣੇ ਕਲਾਵੇ ਵਿੱਚ ਲਿਆ ਤੇ ਕਿਹਾ, ਇਹ ਬੰਦਿਆ, ਮੰਗ ਮੇਰੇ ਤੋਂ, ਤੂੰ ਕੀ ਮੰਗਦਾ ਆ? ਤੇ ਬੰਦਾ ਸਿੰਘ ਬੈਰਾਗੀ ਨੇ ਕਿਹਾ ਕਿ ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੈਨੂੰ ਤੁਹਾਡੀ ਸਿੱਖੀ ਚਾਹੀਦੀ ਆ, ਤੁਸੀਂ ਮੈਨੂੰ ਅੰਮ੍ਰਿਤ ਛਕਾ ਕੇ ਆਪਣੇ ਵਰਗਾ ਸਿੰਘ ਸਜਾ ਦਿਓ। ਤੇ ਗੁਰੂ ਸਾਹਿਬ ਨੇ ਅੱਗਿਓਂ ਕਿਹਾ, ਇਹ ਬੰਦਿਆ, ਇਹ ਸਿੱਖੀ ਬੜੀ ਔਖੀ ਆ, ਸਿੱਖੀ ਜਿਹੜੀ ਆ ਨਿਭਾਉਣੀ ਬਹੁਤ ਔਖੀ ਆ, ਇਹ ਖੰਡਿਓ ਤਿੱਖੀ ਹੁੰਦੀ ਆ, ਇਹਦੇ ਵਿੱਚ ਤੈਨੂੰ ਬਹੁਤ ਸਾਰੀਆਂ ਔਕੜਾਂ ਆਉਗੀਆਂ। ਤੇ ਬੰਦਾ ਬੈਰਾਗੀ ਨਹੀਂ ਮੰਨਿਆ ਤੇ ਗੁਰੂ ਸਾਹਿਬ ਨੇ ਉਸ ਨੂੰ ਸਿੰਘ ਸਜਾ ਦਿੱਤਾ। ਤੇ ਗੁਰੂ ਸਾਹਿਬ ਨੇ ਨਾਲ ਇਹ ਕਿਹਾ ਕਿ ਅੱਜ ਤੋਂ ਤੇਰਾ ਨਾਂ ਬੰਦਾ ਬੈਰਾਗੀ ਨਹੀਂ, ਤੇਰੇ ਨਾਂ ਦੇ ਨਾਲ ਸਿੰਘ ਲੱਗ ਗਿਆ ਤੇ ਤੈਨੂੰ ਲੋਕ ਬੰਦਾ ਸਿੰਘ ਕਹਿ ਕੇ ਬੁਲਾਉਗੇ। ਤੇ ਗੁਰੂ ਸਾਹਿਬ ਨੇ ਉਸ ਨੂੰ ਥਾਪੜਾ ਦਿੱਤਾ ਤੇ ਪੰਜਾਬ ਵੱਲ ਤੋਰਦੇ ਹੋਏ ਇਹ ਵਰਦਾਨ ਦਿੱਤਾ ਕਿ ਜਦੋਂ ਤੱਕ ਦੁਨੀਆ ਰਹੂਗੀ, ਜਦੋਂ ਤੱਕ ਸੂਰਜ ਰਹੂਗਾ, ਲੋਕ ਤੈਨੂੰ ਬੰਦਾ ਸਿੰਘ ਬਹਾਦਰ ਦੇ ਨਾਲ ਨਾਲ ਜਾਣੂਗੇ। ਤੇ ਬੰਦਾ ਸਿੰਘ ਬਹਾਦਰ ਪੰਜਾਬ ਵੱਲ ਆਇਆ ਤੇ ਸਿੰਘਾਂ ਦੀ ਫੌਜ ਦੁਬਾਰਾ ਇਕੱਠੀ ਕੀਤੀ ਤੇ ਉਸ ਤੋਂ ਬਾਅਦ ਸਰਹੰਦ ਦੀ ਇੱਟ ਨਾਲ ਇੱਟ ਬੰਦਾ ਸਿੰਘ ਬਹਾਦਰ ਨੇ ਖੜਕਾਈ। ਅਸੀਂ ਕਦੋਂ ਕਹਿੰਦੇ ਆ ਕਿ ਬੰਦਾ ਸਿੰਘ ਬਹਾਦਰ ਹਿੰਦੂ ਨਹੀਂ ਸੀ? ਉਹ ਉਨੀ ਦੇਰ ਹਿੰਦੂ ਸੀ ਜਿੰਨੀ ਦੇਰ ਉਹ ਨੰਦੇੜ ਦੇ ਜੰਗਲਾਂ ਦੇ ਵਿੱਚ ਭਟਕ ਰਿਹਾ ਸੀ। ਜਦੋਂ ਉਹ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ ਤੇ ਉਹ ਉਦੋਂ ਖਾਲਸਾ ਬਣ ਗਿਆ। ਤੇ ਉਹ ਸਿੱਖੀ ਦੇ ਵਿੱਚ ਤਾਂ ਪਹਿਲਾਂ ਹੀ ਸੀ। ਜਦੋਂ ਕੋਈ ਵੀ ਬੰਦਾ ਕਿਸੇ ਵੀ ਧਰਮ ਦਾ ਹੋਵੇ, ਉਹ ਗੁਰੂ ਨਾਨਕ ਦੇ ਫਲਸਫੇ ਨੂੰ ਮੰਨਣ ਲੱਗ ਜਾਂਦਾ ਆ ਤੇ ਉਸ ਨੂੰ ਅਪਣਾਉਣ ਲੱਗ ਲੱਗ ਪੈਂਦਾ ਆ ਤੇ ਉਹ ਸਿੱਖ ਬਣ ਜਾਂਦਾ ਆ। ਤੇ ਇਸ ਕਰਕੇ ਉਹਨੂੰ ਇਹ ਅਸੀਂ ਜਦੋਂ ਕਹਿੰਦੇ ਆ ਕਿ ਉਹ ਹਿੰਦੂ ਧਰਮ ਦਾ ਸੀ, ਇਸ ਜਾਤ ਦਾ ਸੀ, ਤੇ ਅਸੀਂ ਉਹਨਾਂ ਦੇ ਦਿਲਾਂ ਨੂੰ, ਉਹਨਾਂ ਦੀ ਆਤਮਾ ਨੂੰ ਅਸੀਂ ਸਿੰਘਾਂ ਸ਼ਹੀਦਾਂ ਦੀਆਂ ਨੂੰ ਠੇਸ ਪਹੁੰਚਾਉਂਦੇ ਆ, ਕਿਉਂਕਿ ਉਹਨਾਂ ਨੇ ਖੁਦ ਮੰਗ ਕੇ ਉਸ ਗੁਰੂ ਤੋਂ ਸਿੱਖੀ ਲਈ ਆ, ਖਾਲਸੇ ਦਾ ਰੂਪ ਧਾਰਨ ਕੀਤਾ ਆ। ਇਸ ਕਰਕੇ ਕਦੇ ਵੀ ਸਾਨੂੰ ਸਿੰਘਾਂ ਸ਼ਹੀਦਾਂ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਕਿ ਉਹ ਇਸ ਧਰਮ ਦਾ ਸੀ ਜਾਂ ਇਸ ਜਾਤ ਦਾ ਸੀ।